ਜਦੋਂ ਵੀ ਕੋਈ ਮਨੁੱਖ ਗੁਰੂ ਜੀ ਨਾਲ ਜੁੜਦਾ ਹੈ, ਅੰਦਰ ਪ੍ਰੇਮ ਭਾਵਨਾ ਲੈ ਕੇ ਆਉਂਦਾ ਹੈ, ਗੁਰੂ ਜੀ ਤੇ ਗੁਰੂ ਜੀ ਦੀ ਸੰਗਤ ਉਹਨੂੰ ਕਿਸੇ ਚੀਜ਼ ਦੀ ਕਮੀ ਰਹਿਣ ਹੀ ਨਹੀਂ ਦਿੰਦੀ। ਬੜੀਆਂ ਬਖਸ਼ਿਸ਼ਾਂ ਹੁੰਦੀਆਂ ਨੇ ਜੀ, ਆਪਾਂ ਵੀ ਜੁੜੀਏ ਸੱਚੇ ਮਨ ਦੇ ਨਾਲ, ਸਾਰੇ ਡਰ ਭਰਮ ਭਉ ਖਤਮ ਕਰਕੇ ਆਪਣੇ ਬੱਚਿਆਂ ਨੂੰ ਵੀ ਜੋੜੀਏ, ਆਪ ਜੁੜੀਏ, ਯਤਨ ਕਰੋ। ਘਰਾਂ ਦੇ ਵਿੱਚ ਬਾਣੀ ਦੀਆਂ ਪੋਥੀਆਂ ਲੈ ਕੇ ਜਾਓ। ਆ ਜੂਨ ਦੀਆਂ ਛੁੱਟੀਆਂ ਆ ਰਹੀਆਂ, ਇਹਨਾਂ ਜੂਨ ਦੀਆਂ ਛੁੱਟੀਆਂ ਵਿੱਚ ਨਾ ਉੱਦਮ ਕਰਿਓ ਵੀ ਆਪਾਂ ਬੱਚਿਆਂ ਨੂੰ ਸੰਥਿਆ ਦੀਆਂ ਕਲਾਸਾਂ 'ਚ ਬਿਠਾਉਣਾ ਹੈ। ਸੰਥਿਆ ਦੀਆਂ ਕਲਾਸਾਂ ਲੱਗਣ, ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨਾ, ਸਗੋਂ ਆਪ ਵੀ ਸਮਾਂ ਕੱਢ ਕੇ ਆਇਓ। ਜਦੋਂ ਆਪਾਂ ਆਪਣੇ ਇਤਿਹਾਸ ਨੂੰ ਵੇਖਦੇ ਹਾਂ ਨਾ, ਏਡੇ ਏਡੇ ਰੱਬੀ ਪਿਆਰੇ ਹੋਏ ਨੇ। ਪਿਛਲੇ ਦਿਨਾਂ ਵਿੱਚ ਨਾ ਨਾਭੇ ਵਾਲੀ ਸਾਈਡ ਤੇ ਕਲਿਆਣ ਪਿੰਡ ਹੈ, ਉੱਥੇ ਸਮਾਗਮ ਸੀ। ਰਸਤੇ ਵਿੱਚ ਜਾਂਦਿਆਂ ਨਾਭੇ ਬਾਰੇ, ਉੱਥੋਂ ਦੇ ਇਤਿਹਾਸ ਬਾਰੇ ਪੜ੍ਹਿਆ ਜ਼ਰੂਰ ਸੀ, ਸੋਚਿਆ ਵੀ ਕਿਉਂ ਨਾ ਵੇਖ ਚੱਲੀਏ। ਰਾਜਾ ਹੀਰਾ ਸਿੰਘ ਦਾ ਮਹਿਲ ਹੈ ਜੋ। ਜਦੋਂ ਅਸੀਂ ਉੱਥੇ ਗਏ ਰਾਜਾ ਹੀਰਾ ਸਿੰਘ ਜੀ ਦੇ ਮਹਿਲ ਵਿੱਚ, ਅੱਜ ਵੀ ਉੱਥੇ ਉਹਨਾਂ ਦੇ ਅੱਗੇ ਪੀੜ੍ਹੀ ਦੇ ਵਿੱਚੋਂ ਰਾਣੀ ਹੈਗੇ ਨੇ। ਤੇ ਉੱਥੇ ਅਸੀਂ ਪੁੱਛਿਆ ਜੋ ਇਤਿਹਾਸ 'ਚ ਪੜ੍ਹਿਆ ਸੀ ਵੀ ਅਸੀਂ ਸੁਣਿਆ, ਇਹ ਪੜ੍ਹਿਆ ਵੀ ਰਾਜਾ ਹੀਰਾ ਸਿੰਘ ਜੀ ਨੇ ਇੱਕ ਚੌਂਕੜੇ ਦੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਸੁਣਿਆ ਸੀ। ਵੇਖੋ, ਜਿਨ੍ਹਾਂ ਨੂੰ ਬਖਸ਼ਿਸ਼ ਦਾ ਪਤਾ ਹੈ, ਜਿਨ੍ਹਾਂ ਦਾ ਮਨ ਜੁੜ ਜਾਂਦਾ ਹੈ, ਇੱਕ ਚੌਂਕੜੇ ਦੇ ਵਿੱਚ ਕਹਿ ਦੇਣਾ ਬੜਾ ਸੌਖਾ ਹੈ। ਮਹਿਸੂਸ ਕਰੋ, ਆਪਾਂ ਤੋਂ ਜਪਜੀ ਸਾਹਿਬ ਵੀ ਇੱਕ ਚੌਂਕੜੇ ਵਿੱਚ ਨਹੀਂ ਹੁੰਦਾ। ਕਈ ਵਾਰੀ 5 ਮਿੰਟ ਲੱਗਦੇ ਨੇ ਸੋਹਲਾ ਸਾਹਿਬ ਦਾ ਪਾਠ ਕਰਨ ਨੂੰ, ਕਈ ਵਾਰ ਸੋਹਲਾ ਸਾਹਿਬ ਦਾ ਪਾਠ ਵੀ ਇੱਕ ਚੌਂਕੜੇ 'ਚ ਨਹੀਂ ਹੁੰਦਾ ਆਪਣੇ ਤੋਂ। 2 ਘੰਟੇ ਆਪਾਂ ਕੱਢਣੇ ਹੁਣ ਗੁਰੂ ਜੀ ਦੀ ਗੋਦ ਵਿੱਚ ਬੈਠਣ ਲਈ, ਥੋੜ੍ਹਾ ਜਿਹਾ ਸਮਾਂ ਜ਼ਿਆਦਾ ਹੋ ਜੇ, ਆਪਾਂ ਵਾਰ-ਵਾਰ ਘੜੀਆਂ ਚੈੱਕ ਕਰਦੇ ਹਾਂ, ਪਰ ਕਿੰਨਾ ਸਮਾਂ ਲੱਗਿਆ ਹੁਣ ਇੱਕ ਚੌਂਕੜੇ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਸੁਣਨ ਦੇ ਲਈ ਕਿੰਨੇ ਘੰਟੇ ਲੱਗੇ ਹੋਣਗੇ। 1-2 ਘੰਟਿਆਂ ਦੀ ਗੱਲ ਥੋੜ੍ਹਾ, 48 ਘੰਟੇ ਤੇ ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਇੰਨਾ ਸਮਾਂ ਤੇ ਲੱਗ ਹੀ ਜਾਂਦਾ। ਸੁਖਮਨੀ ਸਾਹਿਬ ਦਾ ਪਾਠ ਕਰਨਾ ਹੋਵੇ 2-2.5 ਘੰਟੇ ਤੇ ਆਰਾਮ ਨਾਲ ਲੱਗ ਜਾਂਦੇ ਨੇ, ਜੇ ਸਹਿਜ ਨਾਲ ਪੜ੍ਹਨਾ 3 ਘੰਟੇ ਵੀ ਲੱਗ ਜਾਂਦੇ ਨੇ। ਤੇ ਅਸੀਂ ਪੁੱਛਿਆ ਵੀ ਅਸੀਂ ਪੜ੍ਹਿਆ ਇਤਿਹਾਸ ਵਿੱਚ, ਕੀ ਇੱਦਾਂ ਗੱਲ ਵਾਪਰੀ? ਉਹ ਕਹਿੰਦੇ ਹਾਂਜੀ, ਜੋ ਨਾਭੇ ਦੇ ਵਿੱਚ ਕਿਲ੍ਹਾ ਹੈ ਨਾ, ਇੱਕ ਤੇ ਰਾਜਾ ਹੀਰਾ ਸਿੰਘ ਜੀ ਦਾ ਮਹਿਲ ਹੈ, ਉਹਦੀ ਤੇ ਸਾਂਭ ਸੰਭਾਲ ਹੋ ਰਹੀ ਆ, ਇੱਕ ਕਿਲ੍ਹਾ ਹੈ ਨਾਭੇ ਦੇ ਵਿੱਚ। ਇਹ ਸਾਡੀ ਕੌਮ ਦਾ ਦੁਖਾਂਤ ਹੈ ਕਿ ਅਸੀਂ ਆਪਣੀਆਂ ਪੁਰਾਤਨ ਨਿਸ਼ਾਨੀਆਂ ਨੂੰ ਸਾਂਭ ਨਹੀਂ ਸਕੇ। ਬਿਰਲੀਆਂ ਥਾਵਾਂ ਤੇ ਬਚੀਆਂ ਹੋਣੀਆਂ। ਉਹ ਕਿਲ੍ਹਾ ਵੀ ਖੰਡਰ ਬਣਿਆ ਪਿਆ ਹੈ। ਕਹਿੰਦੇ ਉਸ ਕਿਲ੍ਹੇ ਦੇ ਵਿੱਚ ਰਾਜਾ ਹੀਰਾ ਸਿੰਘ ਜੀ ਨੇ ਇੱਕ ਚੌਂਕੜੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਸੁਣਿਆ ਤੇ ਬਾਬਾ ਨਰੈਣ ਸਿੰਘ ਜੀ ਨੇ ਸੁਣਾਇਆ। ਭਾਈ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਜੀ, ਭਾਈ ਕਾਹਨ ਸਿੰਘ ਨਾਭਾ ਜੀ ਆਪਣੀ ਕੌਮ ਦੇ ਬਹੁਤ ਵੱਡੇ ਵਿਦਵਾਨ ਹੋਏ ਨੇ। ਮਹਾਨ ਕੋਸ਼ ਉਹਨਾਂ ਦੀ ਬਹੁਤ ਵੱਡੀ ਰਚਨਾ ਹੈ। ਉਹਨਾਂ ਦੇ ਪਿਤਾ ਜੀ ਬਾਬਾ ਨਰੈਣ ਸਿੰਘ ਜੀ ਨੇ ਇੱਕ ਚੌਂਕੜੇ ਵਿੱਚ ਪਾਠ ਸੁਣਾਇਆ। ਧੰਨ ਸੁਣਾਉਣ ਵਾਲੇ ਤੇ ਧੰਨ ਸੁਣਨ ਵਾਲੇ, ਇੱਕ ਚੌਂਕੜੇ ਵਿੱਚ। ਤੇ ਅਸੀਂ ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈ ਕੇ ਜਪਜੀ ਸਾਹਿਬ ਤੋਂ ਹੀ ਸ਼ੁਰੂਆਤ ਕਰ ਲਈਏ ਵੀ ਇੱਕ ਚੌਂਕੜੇ ਵਿੱਚ ਸਮਾਂ ਕੱਢਣਾ ਹੈ, ਇੱਕ ਚੌਂਕੜੇ ਵਿੱਚ ਜਪਜੀ ਸਾਹਿਬ ਦਾ ਪਾਠ ਕਰਨਾ ਹੈ ਮਨ ਲਾ ਕੇ। ਸੋ ਜਿਨ੍ਹਾਂ ਨੂੰ ਪਿਆਰ ਹੁੰਦਾ ਉਹ ਪੂਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਵੀ ਸੁਣਦੇ ਨੇ ਇੱਕ ਚੌਂਕੜੇ 'ਚ, ਤੇ ਆਪਣਾ ਵੀ ਪਿਆਰ ਪੈਦਾ ਹੋਏਗਾ ਜੀ, ਪਿਆਰ ਬਣੇਗਾ ਆਪਣੇ ਪਾਤਸ਼ਾਹ ਜੀ ਦੇ ਨਾਲ, ਜੇ ਆਪਾਂ ਇੱਦਾਂ ਉੱਦਮ ਕਰਦੇ ਰਹੇ। ਜਿਵੇਂ ਆਪ ਜੀ ਦੇ ਪਿੰਡ ਤੇ ਬਹੁਤ ਬਖਸ਼ਿਸ਼ ਹੈ, ਬੜੀ ਕਿਰਪਾ ਹੈ ਮਾਲਕ ਜੀ ਦੀ, ਹਰ ਮਹੀਨੇ ਹੀ ਸਮਾਗਮ ਹੁੰਦਾ ਹੈ। ਪਿਛਲੀ ਵਾਰੀ ਵੀਰ ਜੀ ਹੁਣਾਂ ਨੇ ਦੱਸਿਆ ਸੀ ਵੀ 15 ਦਿਨਾਂ ਤੇ ਹੁਣ ਤੇ ਸਮਾਗਮ ਹੋਣ ਲੱਗ ਗਿਆ। ਬਹੁਤ ਰਹਿਮਤ ਹੈ। ਬੜੇ ਇੱਦਾਂ ਦੇ ਉੱਦਮੀ ਪਿੰਡ ਨੇ ਜਿੰਨਾ ਪਿੰਡਾਂ ਵਿੱਚ ਹਫ਼ਤਾਵਾਰੀ ਸਮਾਗਮ ਵੀ ਹੋਣ ਲੱਗ ਗਿਆ, ਹਰ ਹਫ਼ਤੇ ਬਾਅਦ। ਬੜੇ ਪਿੰਡਾਂ 'ਚ 15 ਦਿਨਾਂ ਬਾਅਦ, ਬਹੁਤ ਪਿੰਡਾਂ ਵਿੱਚ ਮਹੀਨੇ ਬਾਅਦ ਸਮਾਗਮ ਹੋ ਰਹੇ ਨੇ। ਸੋ ਆਪਾਂ ਵੀ ਇੱਦਾਂ ਜੁੜੇ ਰਹੀਏ।